ਅਫਰੀਕਾ ਇੰਡੀਆ ਦੇ ਕੋਲੋਂ ਟੈਸਟ ਟੈਸਟ ਸੀਰੀਜ਼ ਜਿੱਤ ਕੇ ਬੜੀਆਂ ਬੜ੍ਹਕਾਂ ਮਾਰ ਰਿਹਾ ਸੀ ਤੇ ਉਹਦਾ ਜਿਹੜਾ ਘਮੰਡ ਸੀ ਨਾ, ਉਹ ਸੱਤਵੇਂ ਅਸਮਾਨ 'ਤੇ ਸੀ। ਉਹ ਕਹਿੰਦੇ ਸਨ ਦੱਖਣੀ ਅਫਰੀਕਾ ਦੇ ਪਲੇਅਰ ਕਿ ਅਸੀਂ ਇੰਡੀਆ ਨੂੰ ਵਨਡੇ ਵਿੱਚ ਵੀ ਗੋਡੇ ਟੇਕਣ 'ਤੇ ਮਜਬੂਰ ਕਰ ਦੇਵਾਂਗੇ। ਯਾਨੀ ਇੰਨਾ ਉਹਨਾਂ ਦੇ ਅੰਦਰ ਹੰਕਾਰ ਆ ਗਿਆ ਸੀ ਤੇ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਅੱਗੋਂ ਇੰਡੀਆ ਦੀ ਟੀਮ ਆ, ਇਹ ਕਮਬੈਕ ਕਰਨਾ ਜਾਣਦੀ ਆ, ਸੋ ਬੜੀ ਮਜ਼ਬੂਤੀ ਦੇ ਨਾਲ ਕਮਬੈਕ ਕਰਦੀ ਆ। ਤੇ ਜਦੋਂ ਫਿਰ ਵਨਡੇ ਸੀਰੀਜ਼ ਹੋਈ ਤੇ ਪਹਿਲਾ ਮੈਚ ਇੰਡੀਆ ਜਿੱਤ ਗਈ, ਦੂਜਾ ਮੈਚ ਦੱਖਣੀ ਆਪਣਾ ਅਫਰੀਕਾ ਨੇ ਜਿੱਤ ਲਿਆ। ਤੇ ਆਹੀ ਜਿਹੜਾ ਮੈਚ ਸੀ ਨਾ, ਜਿਹੜਾ ਫੈਸਲਾ ਕੁਨ ਮੈਚ ਸੀ, ਕਰੋ ਮਰੋ ਮੈਚ ਸੀ, ਉਹ ਮੈਚ ਵਿੱਚ ਤਾਂ ਸਾਊਥ ਸਾਊਥ ਅਫਰੀਕਾ ਕਦੇ ਨਜ਼ਰ ਹੀ ਨਹੀਂ ਆਈ। ਇੰਡੀਆ ਨੇ ਉਹ ਵਨ ਸਾਈਡਡ ਹੀ ਮੈਚ ਜਿੱਤ ਲਿਆ। ਸਾਊਥ ਅਫਰੀਕਾ ਨੇ ਦੀ ਟੀਮ ਪੂਰੀ ਆਊਟ ਹੋ ਗਈ ਸੀ ਦੋ ਸੌ ਸਤਾਰਾਂ ਸਕੋਰ 'ਤੇ, ਜਿਹੜਾ ਕਿ ਇੰਡੀਆ ਨੇ ਸਿਰਫ ਇੱਕ ਵਿਕਟ ਗਵਾ ਕੇ ਪੂਰਾ ਕਰ ਲਿਆ ਸੀ, ਬੜੇ ਆਰਾਮ ਆਰਾਮ ਨਾਲ, ਵਿਦਆਊਟ ਐਨੀ ਪ੍ਰੈਸ਼ਰ, ਕੋਈ ਪ੍ਰੈਸ਼ਰ ਨਹੀਂ। ਔਰ ਇਸ ਆਪਣਾ ਵਨਡੇ ਸੀਰੀਜ਼ ਵਿੱਚ ਰੋਹਿਤ ਸ਼ਰਮਾ ਤੇ ਵਿਰਾਟ ਕੋਹਲੀ ਨੇ ਇਹ ਦਿਖਾਤਾ ਕਿ ਓਲਡ is gold, we old gold ਹੀ ਹੁੰਦੇ ਆ। ਤੇ ਬਹੁਤ ਚਮਕੇ ਨੇ ਔਰ ਰੋਹਿਤ ਸ਼ਰਮਾ ਨੇ ਤਾਂ ਵੀਹ ਹਜ਼ਾਰ ਰਨ ਵੀ ਪੂਰੇ ਕਰ ਲਏ ਨੇ। ਤੇ ਇਹਦੇ ਵਿੱਚ ਵਿਰਾਟ ਵਿਰਾਟ ਕੋਹਲੀ ਨੇ ਦੋ ਸੈ ਸੈਂਚਰੀਆਂ ਮਾਰੀਆਂ ਨੇ ਤੇ ਆਪਣਾ ਇਹ ਸੀਰੀਜ਼ ਜਿੱਤ ਗਏ, ਆਪਣਾ ਵਨਡੇ ਸੀਰੀਜ਼ ਜਿੱਤ ਗਏ ਆਪਣਾ ਸਾਊਥ ਅਫਰੀਕਾ ਦੇ ਕੋਲੋਂ। ਤਾਂ ਇੰਡੀਆ ਨੇ ਇਹ ਦੱਸਤਾ ਕਿ ਇਹ ਅਸੀਂ ਇੰਡੀਆ ਦੀ ਟੀਮ ਆ, ਕਮਬੈਕ ਕਰਨਾ ਜਾਣਦੇ ਹਾਂ, ਲੜਨਾ ਜਾਣਦੇ ਹਾਂ। ਇਹ ਨਹੀਂ ਇੱਕ ਮੈਚ ਹਾਰ ਕੇ ਤਾਂ ਅਸੀਂ ਲੈ ਵੀ ਡਾਊਨ ਹੋ ਜਾਂਗੇ, ਕਿਉਂ ਹਾਰ ਜਿੱਤ ਬਣੀ ਆ। ਜਦੋਂ ਮੈਚ ਹੁੰਦਾ ਹੈ ਦੋ ਟੀਮਾਂ ਦੇ ਵਿਚਕਾਰ, ਇੱਕ ਨੇ ਜਿੱਤਣਾ ਹੁੰਦਾ, ਇੱਕ ਨੇ ਹਾਰਨਾ ਹੁੰਦਾ ਹੈ। ਪਰ ਜੇ ਕੋਈ ਜਿੱਤ ਕੇ ਮੈਚ ਤੇ ਬੜ੍ਹਕਾਂ ਮਾਰਨੀ ਸ਼ੁਰੂ ਕਰ ਦੇ, ਉਹਦਾ ਉਹਦਾ ਘਮੰਡ ਸੱਤਵੇਂ ਅਸਮਾਨ 'ਤੇ ਚੱਲ ਜੇ, ਹੰਕਾਰ ਮਨ 'ਚ ਆ ਜੇ, ਅਸੀਂ ਉਹ ਕਰ ਦਾਂਗੇ, ਆਹ ਕਰ ਦਾਂਗੇ, ਗਾਂਹ ਵੀ ਐਂ ਕਰ ਦਾਂਗੇ, ਗਾਂਹ ਵੀ ਐਂ ਕਰ ਦਾਂਗੇ, ਉਦੋਂ ਫਿਰ ਉਹ ਤੋਂ ਰੱਬ ਵੀ ਵੈਸੇ ਵੇਂਹਦਾ ਹੀ ਆ, ਹੰਕਾਰ ਨਹੀਂ ਕਰਨਾ ਚਾਹੀਦਾ। ਪਰ ਇੰਡੀਆ ਦੀ ਇੱਕ ਅਜਿਹੀ ਟੀਮ ਆ, ਅਗਰ ਉਹ ਮੈਚ ਪਹਿਲੇ ਹਾਰ ਵੀ ਜਾਂਦੀ ਹੈ ਨਾ, ਉਹ ਆਪਣਾ ਮੋਰਾਲ ਡਾਊਨ ਨਹੀਂ ਕਰਦੀ। ਉਹ ਫਿਰ ਆਪਣੀ ਕਮੀਆਂ ਵੇਂਹਦੀ ਆ, ਇਹ ਵੀ ਇਹਦਾ ਰੀਜਨ ਕੀ ਸੀ, ਇਹ ਕਿਹੜੇ ਰੀਜਨ ਕਰਕੇ ਅਸੀਂ ਆਪਣਾ ਮੈਚ ਹਾਰੇ ਹਾਂ। ਉਹ ਫਿਰ ਦੁਬਾਰਾ ਨਾ ਪੂਰੀ ਮਜ਼ਬੂਤੀ ਦੇ ਨਾਲ ਕਮਬੈਕ ਕਰਦੀ ਆ, ਫਿਰ ਦੱਸਦੀ ਆ ਕਿ ਸਾਡੀ ਸਾਡਾ ਆਹ ਸਟੈਂਡਰਡ ਆ। ਔਰ ਇਹ ਇਹੋ ਕੀਤਾ ਵਨਡੇ ਸੀਰੀਜ਼ ਇੰਡੀਆ ਨੇ, ਉਹਨਾਂ ਦਾ ਘਮੰਡ ਨੂੰ ਚਕਨਾ ਚੂਰ ਕੀਤਾ ਔਰ ਸੀਰੀਜ਼ ਜਿੱਤ ਕੇ, ਵਨਡੇ ਸੀਰੀਜ਼ ਦੱਖਣੀ ਅਫਰੀ ਆਪਣਾ ਅਫਰੀਕਾ ਜਿੱਤ ਗਏ ਤੇ ਉਹਨਾਂ ਹੰਕਾਰ ਨੂੰ ਤੋੜ ਘੱਤਿਆ ਤੇ ਦੱਸਤਾ ਵੀ ਇਹ ਇੰਡੀਆ ਟੀਮ ਆ, ਹੋਰ ਦੂਜੀ ਟੀਮ ਨਾ ਸਮਝਿਓ, ਕੋਈ ਆਮ ਟੀਮ ਨਾ ਸਮਝਿਓ, ਇਹ ਇੰਡੀਆ ਟੀਮ ਹੈ, ਇਹ ਕਮਬੈਕ ਕਰਨਾ ਵੀ ਜਾਣਦੀ ਆ। ਔਰ ਬੜੇ ਵਧੀਆ ਤਰੀਕੇ ਨਾਲ ਇੰਡੀਆ ਨੇ ਇਹ ਸੀਰੀਜ਼ ਜਿੱਤੀ ਔਰ ਹੁਣ ਅਗਾਂਹ ਆ ਜਾਣੀ ਆ ਟੀ ਟਵੰਟੀ। ਔਰ ਅਸੀਂ ਇਹ ਆਸ ਕਰਦੇ ਹਾਂ ਕਿ India T twenty ਵੀ ਜਿੱਤੇਗਾ ਔਰ ਬੜੀ ਮਜ਼ਬੂਤੀ ਨਾਲ ਪ੍ਰਦਰਸ਼ਨ ਕਰੇਗਾ। ਔਰ ਜ ਉਹ ਜਿਹੜਾ ਅ- ਅਫਰੀਕਾ ਨੇ ਬੜ੍ਹਕਾਂ ਮਾਰੀਆਂ ਸੀ ਨਾ, ਉਹਨਾਂ ਘਮੰਡ ਸੱਤਵੇਂ ਅਸਮਾਨ 'ਤੇ ਸੀ, ਉਹ ਤਾਂ ਨਾ ਪਹਿਲਾਂ ਤੋੜਤਾ ਤੇ ਉਹਨਾਂ ਦਾ ਹੋਰ ਜਿਹੜਾ ਅਗਾਂਹ ਜੇ ਉਹ ਘਮੰਡ ਕਰਨ ਨੂੰ ਰਹਿਣਗੇ ਹੀ ਨਹੀਂ।
ਤੇ ਅਖੀਰ ਵਿੱਚ ਮੇਰੇ ਵੱਲੋਂ ਦੋਸਤੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਰੋ, ਮੇਰੀ ਲੌਂਗ ਵੀਡੀਓ ਜ਼ਰੂਰ ਵੇਖਿਆ ਕਰੋ। ਇਹ ਸਾਡਾ ਚੈਨਲ ਨਵਾਂ ਹੈ, ਇਹਨੂੰ ਨਾਲ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਸਤਿ ਸ੍ਰੀ ਅਕਾਲ।